ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ? ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਨਮਸਤੇ, ਮੈਂ ਹਰਮਨ, ਸਮਾਜ ਸੇਵਿਕਾ। ਅੱਜ ਸਾਡੇ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ, ਬਠਿੰਡਾ ਸ਼ਹਿਰ ਵਿੱਚ ਹਮੇਸ਼ਾ ਮੇਲੇ ਲਾਏ ਜਾਂਦੇ ਹੈ। ਬਠਿੰਡੇ ਨੂੰ ਜਿੱਦਾਂ ਕਿ ਮੇਲਿਆਂ ਦਾ ਸ਼ਹਿਰ ਕਿਹਾ ਜਾਂਦਾ ਹੈਗਾ, ਉਸ ਤਰ੍ਹਾਂ ਮੇਲਾ ਅਸੀਂ ਦੇਖਣ ਆਏ ਅਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਅੱਜ ਜੋ ਵੀ ਕੁਛ ਲੱਗਿਆ ਹੈਗਾ, ਇਹ ਨਵੇਂ ਤਰੀਕੇ ਨਾਲ ਕੀਤਾ ਗਿਆ। ਮੇਲੇ ਤਾਂ ਬਹੁਤ ਦੇਖੇ ਹੈ, ਪਰ ਇੱਦਾਂ ਦਾ ਜਿਹੜਾ ਇਹਨਾਂ ਨੇ ਡੈਕੋਰੇਸ਼ਨ ਕੀਤੀ ਹੈ, ਇਹ ਬਹੁਤ ਹੀ ਜ਼ਿਆਦਾ ਵਧੀਆ ਕੀਤੀ ਹੋਈ ਹੈਗੀ ਅਤੇ ਲੋਕ ਸਾਡੇ ਬਠਿੰਡੇ ਦੇ ਬਹੁਤ ਆਨੰਦ ਲੈ ਰਹੇ ਹੈਗੇ।
ਜਿਸ ਤਰ੍ਹਾਂ ਅੱਜ ਕੱਲ੍ਹ ਦੇ ਮੋਬਾਈਲਾਂ ਦਾ ਯੁੱਗ ਹੈ, ਬੱਚੇ ਬਜ਼ੁਰਗ ਸਾਰੇ ਮੋਬਾਈਲਾਂ 'ਤੇ ਲੱਗੇ ਰਹਿੰਦੇ ਨੇ, ਮੇਲੇ 'ਚ ਆ ਕੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਹੋ ਰਹੇ ਹੋ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਵੀ ਬਠਿੰਡਾ ਇੱਕ ਤਰ੍ਹਾਂ ਦਾ ਮੇਲਿਆਂ ਦਾ ਸ਼ਹਿਰ ਬਣ ਚੁੱਕਿਆ। ਸਾਡੇ ਬਠਿੰਡੇ ਸ਼ਹਿਰ ਵਿੱਚ ਸਾਲ ਵਿੱਚ 2-3 ਮੇਲੇ ਲੱਗਦੇ ਹੀ ਰਹਿੰਦੇ ਹੈਗੇ।
ਤੇ ਸਾਡੇ ਬਠਿੰਡਾ ਸ਼ਹਿਰ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਆਪਣੇ ਬਠਿੰਡਾ ਨਿਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਉਹ ਜ਼ਰੂਰ ਇਸ ਮੇਲੇ ਵਿੱਚ ਆਉਣ ਅਤੇ ਆਨੰਦ ਲੈਣ ਅਤੇ ਦੇਖੋ ਨਵੇਂ ਨਵੇਂ ਚੀਜ਼ਾਂ ਹੈਗੀਆਂ, ਜਿੱਦਾਂ ਇਹਨਾਂ ਨੇ ਡੈਕੋਰੇਸ਼ਨ ਕੀਤੀ ਹੈ, ਬਹੁਤ ਹੀ ਜ਼ਿਆਦਾ ਵਧੀਆ ਕੀਤੀ ਹੋਈ ਹੈ। ਲੰਡਨ ਸਿਟੀ ਦਾ ਬਣਾਇਆ ਗਿਆ ਹੈਗਾ ਅਤੇ ਇਹ ਅਲੱਗ ਚੀਜ਼ ਹੋ ਗਈ ਹੈਗੀ।
ਬਠਿੰਡਾ ਸ਼ਹਿਰ ਦੇ ਰੋਜ਼ ਗਾਰਡਨ ਦੇ ਕੋਲ ਇੱਕ ਵਿਸ਼ਾਲ ਮੇਲਾ ਲੱਗਿਆ ਹੈ, ਜਿਹਦੇ ਵਿੱਚ ਖਾਣ ਪੀਣ ਦਾ ਅਤੇ ਹੋਰ ਹਰ ਤਰ੍ਹਾਂ ਦੇ ਸਟਾਲ, ਬੱਚਿਆਂ ਲਈ ਝੂਲੇ ਅਤੇ ਰੱਖੇ ਗਏ ਹਨ। ਬਠਿੰਡਾ ਸ਼ਹਿਰ ਨਿਵਾਸੀ ਇਸ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਨੇ, ਕਿਉਂਕਿ ਮੇਲਿਆਂ ਵਿੱਚ ਆ ਕੇ ਆਦਮੀ ਮੋਬਾਇਲ ਭੁੱਲਦੇ ਨੇ ਅਤੇ ਮੋਬਾਈਲਾਂ ਦੇ ਕਾਰਨ ਅੱਜ ਹਰ ਆਦਮੀ ਬਿਜ਼ੀ ਹੈ, ਪਰ ਮੇਲੇ 'ਚ ਆ ਕੇ ਕੁਛ ਨਾ ਕੁਛ ਪਲ ਆਪਣੀ ਜ਼ਿੰਦਗੀ ਦੇ ਵਧੀਆ ਬਤੀਤ ਕਰਦਾ ਹੈ। ਤਾਂ ਮੇਲੇ ਦੀਆਂ ਝਲਕੀਆਂ ਹੀ ਦਿਖਾ ਰਿਹਾ ਆਪ ਜੀ। ਲੰਡਨ ਸਿਟੀ, ਲੰਡਨ ਸਿਟੀ, ਜੀ ਹਾਂ, ਬਠਿੰਡੇ ਸ਼ਹਿਰ ਦੇ ਰੋਜ਼ ਗਾਰਡਨ ਦੇ ਨਜ਼ਦੀਕ ਲੱਗਿਆ ਵਿਸ਼ਾਲ ਮੇਲਾ ਲੰਡਨ ਸਿਟੀ ਦੀਆਂ ਝਲਕੀਆਂ ਆਪ ਜੀ ਨੂੰ ਅਸੀਂ ਘਰ ਬੈਠੇ ਦਿਖਾ ਰਹੇ ਹਾਂ। ਤੁਸੀਂ ਘਰ ਬੈਠੇ ਇਸ ਮੇਲੇ ਦਾ ਆਨੰਦ ਲੈ ਸਕਦੇ ਹੋ। ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਰਮਨਦੀਪ ਹੈ ਜੀ।
ਰਮਨਦੀਪ ਜੀ, ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ, ਕੀ ਕਹਿਣਾ ਚਾਹੋਗੇ?
ਮੇਲੇ 'ਚ ਬਹੁਤ ਵਧੀਆ ਮਹਿਸੂਸ ਹੋ ਰਿਹਾ, ਵਧੀਆ ਚੀਜ਼ਾਂ ਇੱਥੇ ਬਹੁਤ ਵਧੀਆ ਨੇ। ਆ ਦੇਖੋ ਜਿਵੇਂ ਪਿੱਲੋ ਵਗੈਰਾ ਬਹੁਤ ਘੈਂਟ ਆ ਅਤੇ ਹੋਰ ਵੀ ਆ ਸਾਰੇ ਬੱਚਿਆਂ ਦੀਆਂ ਚੀਜ਼ਾਂ ਬਹੁਤ ਵਧੀਆ। ਵੈਸੇ ਅੱਗੇ ਨਾਲੋਂ ਪਹਿਲਾਂ ਵੀ ਲੱਗਦੇ ਹੁੰਦੇ ਆ ਮੇਲੇ, ਬਟ ਇਸ ਵਾਰ ਥੋੜ੍ਹਾ ਡਿਫਰੈਂਟ ਲੱਗ ਰਿਹਾ। ਬਹੁਤ ਵਧੀਆ ਹੈ, ਬਹੁਤ ਆਹ ਦੇਖੋ, ਬਹੁਤ ਵਧੀਆ, ਮਤਲਬ ਇੱਥੇ ਵਧੀਆ ਕੁਆਲਿਟੀ ਮਿਲ ਰਹੀ ਹੈ, ਸੋਹਣੀ ਹੈ, ਬਹੁਤ ਵਧੀਆ। ਕਿੱਥੋਂ ਆਏ ਹੋ ਜੀ ਤੁਸੀਂ? ਇਹ ਲੁਧਿਆਣੇ ਤੋਂ ਆਏ ਹੋਏ ਨੇ, ਪਰ ਇਹਨਾਂ ਕੋਲੇ ਆਪਾਂ ਦੇਖਿਆ ਬਹੁਤ ਵਧੀਆ ਸਟਾਕ ਹੈਗਾ, ਬਹੁਤ ਸੋਹਣਾ। ਤੇ ਬਾਕੀ ਸਾਰਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਇੱਧਰ ਲੇਡੀਜ਼ ਲੱਗੇ ਹੋਏ ਆ ਸੂਟ ਵਗੈਰਾ, ਜਿਵੇਂ ਕਿ ਹੁਣ ਸਰਦੀਆਂ ਦੇ ਆ ਰਹੇ ਆ। ਬਹੁਤ ਵਧੀਆ ਚੀਜ਼ਾਂ, ਮੈਂ ਕਹਿੰਦੀ ਹਾਂ ਸਾਰੇ ਆਉਣ ਤੇ ਮੇਲੇ ਦੀ ਸ਼ੋਭਾ ਵਧਾਉਣ। Thank you.
ਮੇਲੇ ਤਾਂ ਦੇਖੋ ਬਹੁਤ ਲੱਗਦੇ ਆ ਪੰਜਾਬ 'ਚ, ਇਹਨਾਂ ਦਾ ਨਾਮ ਲੰਡਨ ਰੱਖਿਆ ਤਾਂ ਕਿਸ ਤਰ੍ਹਾਂ ਲੱਗ ਰਹੇ ਹੋ ਵੀ ਲੰਡਨ 'ਚ ਘੁੰਮ ਰਹੇ ਹੋ ਕਿ ਬਠਿੰਡੇ ਘੁੰਮ ਰਹੇ ਹੋ?
ਰਮਨਦੀਪ ਹੈ ਜੀ। ਹਾਂ, ਆ ਤਾਂ ਲੰਡਨ ਵਾਲੀ ਫੀਲਿੰਗ ਹੀ ਰਹੀ ਹੈ, ਬਟ ਬਹੁਤ ਵਧੀਆ।
ਬਿਨਾਂ ਜਹਾਜ਼ ਤੋਂ ਹੈ ਨਾ।
ਪਰ ਇਹ ਸਾਡਾ ਪੰਜਾਬ ਹੈ, ਰੰਗਲਾ ਪੰਜਾਬ, ਇਹ ਇੱਥੇ ਲੱਗੀ ਹੋਈ ਹੈ ਜੀ। Thank you.
Sir, ਕੀ ਨਾਮ ਹੈ ਤੁਹਾਡਾ?
ਰੋਬਿਨ ਸਿੰਗਲਾ ਸਰ।
ਰੋਬਿਨ ਜੀ, ਜਿਹੜਾ ਮੇਲਾ ਲੱਗਿਆ ਇਹਦੇ ਬਾਰੇ ਸਾਨੂੰ ਜਾਣਕਾਰੀ ਸਾਡੇ ਦਰਸ਼ਕਾਂ ਨੂੰ।
ਇਹ ਆਪਾਂ ਲੰਡਨ ਗੇਟ ਲਾਇਆ ਜੀ, ਬਹੁਤ ਵਧੀਆ ਖਿੱਚ ਦਾ ਕੇਂਦਰ ਹੈ। ਨਾਗਰਾ ਫਾਲ ਲਾਇਆ ਸੈਲਫੀ ਪੁਆਇੰਟ ਦੇ ਲਈ, ਉੱਪਰ ਪਾਣੀ ਗਿਰਦਾ। ਦੁਕਾਨ ਇਹਦੇ ਵਿੱਚ 100 ਤੋਂ ਉੱਤੇ ਦੁਕਾਨ ਹੈ। ਝੂਲੇ ਨੇ ਵਿਦੇਸ਼ੀ, ਬਹੁਤ ਝੂਲੇ ਨੇ, ਦੁਕਾਨ ਬਹੁਤ ਹੈਗੀ ਹੈ। ਫੂਡ ਦੇ ਸਟਾਲ ਨੇ ਹੈਗੇ ਆ, ਫਾਸਟ ਸਾਰਾ ਬਣਿਆ ਹੋਇਆ ਜੀ।
ਅੱਛਾ, ਮੇਲੇ ਇੱਥੇ ਪਹਿਲਾਂ ਵੀ ਬਹੁਤ ਲੱਗ ਕੇ ਗਏ ਨੇ, ਪਰ ਇਸ ਮੇਲੇ ਵਿੱਚ ਕੀ ਖਾਸੀਅਤ ਹੈ?
ਖਾਸੀਅਤ ਦੀ ਦੁਕਾਨਾਂ ਬਹੁਤ ਨੇ, 100 ਤੋਂ ਉੱਤੇ ਦੁਕਾਨ ਹੈ ਜੀ।
ਕੋਈ ਵੱਖਰੀ ਚੀਜ਼ ਹੈ?
ਹਰੇਕ ਸ਼ੇਡ ਦਾ ਸਮਾਨ ਮਿਲੂਗਾ ਜੀ ਇੱਥੇ।
ਇਹ ਤੁਸੀਂ ਨਾਮ ਰੱਖਿਆ ਜਿਹੜਾ ਲੰਡਨ ਸਿਟੀ, ਇਹਦਾ ਕੀ ਕਾਰਨ?
ਇਹ ਥੀਮ ਲੰਡਨ ਨੂੰ ਦੇਖ ਕੇ ਉੱਧਰੋਂ ਬਣਾਇਆ ਗਿਆ, ਗੇਟ ਬਣਾਇਆ ਵੀ ਲੋਕ ਇੰਜੋਏ ਕਰ ਸਕਣ ਜੀ।
ਭਾਵੇਂ ਪੰਜਾਬ 'ਚ ਕਿਸੇ ਜ਼ਿਲ੍ਹੇ 'ਚ ਲੱਗੇ ਵੀ ਲੰਡਨ ਦੀ ਫੀਲਿੰਗ ਮਹਿਸੂਸ ਹੋਵੇ ਬਿਨਾਂ ਟਿਕਟ ਤੋਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਮੇਲੇ ਦਾ ਟਾਈਮ ਕੀ ਹੈ ਸਰ?
ਸਵੇਰੇ 12 ਵਜੇ ਤੋਂ ਜੀ ਸ਼ਾਮ ਨੂੰ 10 ਵਜੇ ਤੱਕ।
ਅਤੇ ਇਹ ਕਦੋਂ ਤੋਂ ਕਦੋਂ ਤੱਕ ਹੈ ਜੀ?
ਇਹ 30 ਤਰੀਕ ਨੂੰ ਚੱਲੇ ਜੀ, 23 ਤੱਕ ਚੱਲਣਾ ਜੀ।
ਠੀਕ ਹੈ। ਅਤੇ ਬਠਿੰਡੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਬਠਿੰਡਾ ਦੀ ਹੀ ਜੀ ਮੈਂ।
ਬਠਿੰਡਾ ਤੋਂ। ਤਾਂ ਕਿਸ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ ਆਈ ਕੋਈ ਪ੍ਰਸ਼ਾਸਨ ਵੱਲੋਂ?
ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ, ਪੂਰਾ ਸਾਥ ਮਿਲ ਰਿਹਾ ਜੀ ਪ੍ਰਸ਼ਾਸਨ ਦਾ।
ਤਾਂ ਬਠਿੰਡਾ ਸ਼ਹਿਰ ਨਿਵਾਸੀਆਂ ਨੂੰ ਕੀ ਮੈਸੇਜ ਦੇ?
ਬਠਿੰਡਾ ਸ਼ਹਿਰ ਵਾਸੀਆਂ ਨੂੰ ਮੈਸੇਜ ਦੇਣਾ ਚਾਹਾਂਗੇ ਵੀ ਆਓ, ਮੇਲੇ ਦਾ ਆਨੰਦ ਮਾਣੋ ਵੱਧ ਤੋਂ ਵੱਧ ਆ ਕੇ।